ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਕੱਲ੍ਹ ਦੇ ਇਲੈਕਸ਼ਨਾਂ ਦੀ ਮੈਂ ਕਹਿੰਦਾ ਗਿਣਤੀ ਤਾਂ ਦੇਖ ਹੀ ਲਿੱਤੀ ਹੋਣੀ ਹੈ, ਜਿਹੜੀ ਦਿੱਲੀ ਦੇ ਵਿੱਚ ਜਿੱਥੇ ਝਾੜੂਆਂ ਦੀ ਸਰਕਾਰ ਹੋਵੇ, ਜਿੱਥੇ ਮੈਂ ਕਹਿੰਦਾ ਤਿੰਨ ਵਾਰੀ ਸਰਕਾਰ ਬਣਾਈ ਹੋਵੇ ਤੇ ਉੱਥੇ ਜਾ ਕੇ ਖਤਮ ਹੋ ਜਾਏ ਝਾੜੂ। ਤੇ ਤੁਸੀਂ ਕਾਂਗਰਸ ਦਾ ਵੀ ਦੇਖ ਲਿਆ ਹੋਣਾ, ਪਹਿਲਾਂ ਉੱਪਰ ਦੇਖ ਲਓ, ਇਹਦੇ ਉੱਪਰ ਦੇਖੋ, ਤਿੰਨ ਵਾਰੀ ਹੋ ਗਿਆ ਕਿ ਕਾਂਗਰਸ ਦੀ ਜ਼ੀਰੋ ਨਹੀਂ ਟੁੱਟੀ ਯਾਰ। ਪਹਿਲਾਂ ਤਾਂ ਕਿੱਡੀ ਲਾਹਨਤੀ ਵਾਲੀ ਚੀਜ਼ ਆ ਯਾਰ, ਇੱਕ ਸੀਟ ਤਾਂ ਲੈ ਲਓ। ਪੰਜਾਬ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ, ਜਦੋਂ 92 94 ਸੀਟਾਂ ਉਹ ਲੈ ਗਏ ਤੇ ਕਾਂਗਰਸ ਦੇ ਪੱਲੇ ਵੀ ਕੁਝ ਨਹੀਂ ਰਿਹਾ। ਤੇ ਆਹ ਕੱਲ੍ਹ sukhpalkhaira, ਜਿਹੜਾ ਤੁਸੀਂ ਅਕਸਰ ਦੇਖਿਆ ਹੀ ਹੋਣਾ, ਕੱਲ੍ਹ ਆਹ ਬੰਦਾ ਜਿਹੜਾ ਮੈਂ ਕਹਿੰਦਾ ਹਾਰ ਦੀ ਖੁਸ਼ੀ ਤੇ ਲੱਡੂ ਵੰਡਦਾ ਪਿਆ ਜਾਂ ਝਾੜੂ ਵਾਲੇ ਹਾਰੇ ਉਹਨਾਂ ਦੀ ਖੁਸ਼ੀ 'ਚ ਲੱਡੂ ਵੰਡਦਾ ਪਿਆ। ਮੈਂ ਕਹਿੰਦਾ ਆਪ ਤਾਂ ਖਾਤਾ ਖੋਲ੍ਹਿਆ ਨਹੀਂ, ਪਰ ਕਿਸੇ ਦੀਆਂ ਜੜ੍ਹਾਂ 'ਚ ਜ਼ਰੂਰ ਬਹਿਣਾ ਹੁੰਦਾ। ਮੈਂ ਆਹ ਜਿਹੜੇ ਲੱਡੂ ਵੰਡਦੇ ਪਏ ਆ ਨਾ, ਸ਼ਾਇਦ ਤੁਸੀਂ ਆਪਣਾ ਚੰਗਾ ਕੰਮ ਕਰੋ, ਤੁਸੀਂ ਜਿੱਤੋ, ਜਿੱਤ ਕੇ ਮੈਂ ਕਹਿੰਦਾ ਉਹ ਲੱਡੂ ਵੰਡੋ, ਚੰਗੇ ਲੱਗਦੇ ਆ। ਪਰ ਉਹ ਤਾਂ ਹੋ ਗਿਆ ਨਾ ਛੜਿਆਂ ਦੀ ਡੁੱਲ ਗਈ ਦਾਲ ਤੇ ਉਹਨੂੰ ਡੋਲ ਡੋਲ ਖਾ, ਉਹ ਚੀਜ਼ ਹੋਈ ਪਈ ਆ ਇਹਨਾਂ ਦੀ ਵੀ। ਆ ਬੜੇ ਜਾਣੇ ਕਾਂਗਰਸੀ ਮੈਂ ਕਹਿੰਦਾ ਕੱਲ੍ਹ ਦੇ ਨੱਚੀ ਜਾਂਦੇ ਆ। ਇੱਕ ਮੈਂ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਸਾਰਿਆਂ ਤੋਂ ਜ਼ਿਆਦਾ ਬੀਜੇਪੀ ਦਾ ਵਿਰੋਧ ਹੋ ਰਿਹਾ ਸੀ, ਪਰ ਕੱਲ੍ਹ ਦੀ ਜਦੋਂ ਦੀ ਬੀਜੇਪੀ ਦੀ ਸਰਕਾਰ ਦਿੱਲੀ ਦੇ ਵਿੱਚ ਬਣੀ ਆ ਨਾ, ਆਪਾਂ ਵਿਰੋਧਤਾ ਤਾਂ ਉਹਨਾਂ ਦੀ ਕੀ ਕਰਨੀ ਆ। ਮੈਂ ਕਹਿੰਦਾ ਕਿਸਾਨ ਭਰਾ, ਕੁਝ ਕਿਸਾਨ ਭਰਾ, ਇਹ ਨਹੀਂ ਮੈਂ ਸਾਰਿਆਂ ਨੂੰ ਕਹਿਣਾ ਪਿਆ, ਕੁਝ ਕਿਸਾਨ ਭਰਾ, ਕੁਝ ਐਵੇਂ ਦੇ ਵਿਰੋਧੀ, ਕੁਝ ਉਵੇਂ ਦੇ ਕਿਸਾਨਾਂ ਦੇ ਨਾਲ ਲਿੰਕ 'ਚ ਰਹਿਣ ਵਾਲੇ। ਬੀਜੇਪੀ ਜਿੱਤੀ ਕਾਹਦੀ ਯਾਰ? ਇਹ ਤਾਂ ਕਿਸਾਨ ਸਾਰੇ ਸਿੱਖ ਭਾਈਚਾਰੇ ਵਾਲੇ ਮੈਂ ਕਹਿੰਦਾ ਧੂੰਆਂ ਕੱਢਿਆ ਪਿਆ, ਨੱਚ ਨੱਚ ਕੇ ਵੀਡੀਓ ਪੈਂਦੀਆਂ ਪਈਆਂ, ਪੋਸਟਾਂ ਪੈਂਦੀਆਂ ਪਈਆਂ ਕਿ ਲਾਲੇ ਨੂੰ ਹਰਾਤਾ। ਹਾਰ ਜਿੱਤ ਤਾਂ ਹਰ ਇੱਕ ਦੀ ਹੋਣੀ ਹੈ। ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਕਿ ਆਪਾਂ ਬੀਜੇਪੀ ਨੂੰ ਜਿਤਾਉਣਾ ਚਾਹੁੰਦੇ ਸੀ ਜਾਂ ਹਰਾਉਣਾ ਚਾਹੁੰਦੇ ਸੀ? ਕਿਸਾਨ ਭਰਾਵਾਂ ਦਾ ਮੈਂ ਕਹਿੰਦਾ ਕਾਲੇ ਕਾਨੂੰਨ ਲੈ ਕੇ ਆਇਆ ਤਾਂ ਕੌਣ ਲੈ ਕੇ ਆਇਆ? ਬੀਜੇਪੀ ਵਾਲੇ। ਉਹਨਾਂ ਨੇ ਹਜੇ ਤੱਕ ਰੱਦ ਨਹੀਂ ਕੀਤਾ ਤੇ ਆਪਣੇ ਹਜੇ ਵੀ ਖਨੌਰੀ ਬਾਰਡਰ ਦੇ ਵਿੱਚ ਮੈਂ ਕਹਿੰਦਾ ਉੱਥੇ ਧਰਨੇ ਲੱਗੇ ਹੋਏ ਆ, ਪਰ ਫਿਰ ਵੀ ਬੀਜੇਪੀ ਦੀ ਜਿੱਤ ਦੀ ਖੁਸ਼ੀ ਮੈਂ ਕਹਿੰਦਾ ਪੰਜਾਬ ਦੇ ਹਰ ਇੱਕ ਕੋਨੇ ਦੇ ਵਿੱਚ ਮਨਾਈ ਜਾ ਰਹੀ ਹੈ। ਇਹਦਾ ਮਤਲਬ ਸੋਚ ਸਕਦੇ ਆ ਕਿ ਤੁਸੀਂ ਬੀਜੇਪੀ ਦੇ ਉਹ IT cell ਵਾਲੇ ਆ ਜਾਂ ਕੋਈ ਵੀ ਹੋ ਸਕਦੇ ਆ, ਇਹਦੇ ਤੁਸੀਂ ਜਵਾਬ ਆਪ ਦੇਣੇ ਆ। ਬਾਕੀ ਮੈਨੂੰ ਤਾਂ ਸੁਖਪਾਲ ਖਹਿਰੇ ਤੇ ਹਾਸਾ ਆਉਂਦਾ ਪਿਆ ਕਿ ਝਾੜੂ ਵਾਲੇ ਦਿੱਲੀ ਦੇ ਵਿੱਚ ਸਰਕਾਰ ਡਿੱਗ ਪਈ। ਚੰਗੀ ਗੱਲ ਆ, ਕੋਈ ਨਹੀਂ, ਹਰ ਇੱਕ ਨੂੰ ਹਾਰ ਜਿੱਤ ਤਾਂ ਨਸੀਬ ਹੁੰਦੀ ਹੁੰਦੀ ਆ, ਪਰ ਇਸ ਹਾਰ ਜਿੱਤ ਤੋਂ ਇਹਨਾਂ ਨੂੰ ਇਹ ਜ਼ਰੂਰ ਸਿੱਖਣਾ ਚਾਹੀਦਾ ਕਿ ਸਾਡੀਆਂ ਜਿਹੜੀਆਂ ਨਾਕਾਮੀਆਂ, ਜਿਹੜੇ ਅਸੀਂ ਕੰਮ ਨਹੀਂ ਕੀਤੇ, ਜਿਹੜੇ ਲੋਕਾਂ ਨਾਲ ਅਸੀਂ ਵਾਅਦੇ ਕੀਤੇ ਆ, ਉਹ ਅਸੀਂ ਪੂਰੇ ਨਹੀਂ ਕੀਤੇ। ਪਹਿਲਾ ਵਾਅਦਾ ਪੰਜਾਬ ਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਅਸੀਂ ਨਸ਼ੇ ਨੂੰ ਖਤਮ ਕਰਾਂਗੇ। ਸਾਰਿਆਂ ਤੋਂ ਵੱਡਾ ਕੋਹੜ ਪੰਜਾਬ ਦਾ ਕੀ ਹੈ? ਨਸ਼ਾ। ਕਿਸੇ ਨੂੰ ਨੌਕਰੀਆਂ ਤੱਕ ਘੱਟ ਚਾਹੀਦੀਆਂ, ਪਰ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਨੌਜਵਾਨੀ ਨੂੰ ਖਤਮ ਕਰਦਾ ਪਿਆ। ਮੇਨ ਲੋਕਾਂ ਦਾ ਮੁੱਦਾ ਇਹੀ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇ, ਪਰ ਤੁਸੀਂ ਵੀ ਦੇਖਦੇ ਆ ਦਿਨ ਵੀ ਦਿਨ ਨਸ਼ਾ ਚਾਰ ਗੁਣਾ ਵੱਧਦਾ ਪਿਆ। ਇਹ ਸਾਨੂੰ ਵੀ ਪਤਾ ਹੈ, ਜਦੋਂ ਸਰਕਾਰਾਂ ਇਸ ਚੀਜ਼ ਨੂੰ ਰੋਕਣ ਦੀ ਕੋਸ਼ਿਸ਼ ਕਰਨਗੀਆਂ ਤੇ ਉਹ ਚਾਰ ਗੁਣਾ ਵੱਧਦਾ ਹੈ। ਪਰ ਇਸ ਨੂੰ ਖਤਮ ਕਦੋਂ ਕੀਤਾ ਜਾਊਗਾ? ਜਦੋਂ ਪੰਜਾਬ ਦੇ ਵਿੱਚ 2027 ਦੇ ਵਿੱਚ ਇਹ ਪਾਰਟੀ ਵੀ ਖਤਮ ਹੋ ਗਈ, ਪੰਜਾਬ ਦੇ ਵਿੱਚੋਂ ਵੀ ਸਰਕਾਰ ਖਤਮ ਹੋ ਗਈ, ਉਦੋਂ ਨਸ਼ਾ ਖਤਮ ਹੋਊਗਾ। ਬੇਨਤੀ ਆ, ਆਹ ਚੀਜ਼ਾਂ ਤੇ ਧਿਆਨ ਜ਼ਰੂਰ ਦਿਆ ਕਰੋ। ਨੌਕਰੀਆਂ ਬਾਅਦ ਦੀ ਗੱਲ ਆ, ਪਹਿਲਾਂ ਪੰਜਾਬ ਦੀ ਜਿਹੜੀ ਨੌਜਵਾਨੀ ਨੂੰ ਨੌਕਰੀਆਂ ਦੇਣੀਆਂ, ਪਹਿਲਾਂ ਉਹਨਾਂ ਨੂੰ ਤਾਂ ਬਚਾ ਲਓ।
ਤੇ ਇਹੀ ਨਾਕਾਮੀਆਂ ਤੁਹਾਡੀਆਂ, ਜਿਹਦੇ ਪਿੱਛੇ ਤੁਸੀਂ ਦਿੱਲੀ ਦੇ ਵਿੱਚ ਤੁਹਾਡੀ ਆਪਣੀ ਸਰਕਾਰ ਡਿੱਗੀ ਆ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਝਾੜੂ ਵਾਲਿਆਂ ਦੀ ਸਰਕਾਰ ਜਿਹੜੀ ਦਿੱਲੀ ਦੇ ਵਿੱਚ ਡਿੱਗੀ ਆ, ਉਹਦਾ ਕਾਰਨ ਕੀ ਆ? ਪੰਜਾਬ ਦੀ ਵਿਰੋਧਤਾ, ਪੰਜਾਬ ਦੇ ਵਿੱਚ ਨਸ਼ਾ, ਜਾਂ ਦਿੱਲੀ ਦੇ ਵਿੱਚ ਉਹਨੇ ਚੰਗੇ ਕੰਮ ਨਹੀਂ ਕੀਤੇ? ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।